ਠੀਕ ਆ, ਅੱਜ ਕੀ ਆ ਉਰੇ?
ਹਾਂਜੀ।
ਕੀ ਆ ਪੁੱਤ ਉਰੇ ਅੱਜ ਕਿਉਂ ਸੰਗਤ ਆਈ ਆ? ਕਿਹੜਾ ਦਿਨ ਅੱਜ, ਤਿਉਹਾਰ ਕੀ ਆ? ਤਿਉਹਾਰ ਆ ਕੋਈ, ਕਿਉਂ ਸੰਗਤ ਆਈ ਹੋਈ ਅੱਜ?
ਬਾਬੇ ਦੇ ਸ਼ਹੀਦੀ ਦਿਵਸ ਚੱਲ ਰਹੇ ਛੋਟੇ ਸਾਹਿਬਜ਼ਾਦੇ।
ਹਾਂ, ਸ਼ਹੀਦੀ ਦਿਹਾੜੇ ਚੱਲਦੇ ਨੇ। ਮੈਂ ਗੁਰਤਾ ਗੱਦੀ ਤੇ ਕੌਣ ਨੇ ਸੁਭਾਇਮਾਨ ਇਸ ਸਮੇਂ? ਗੁਰਤਾ ਗੱਦੀ ਤੇ ਕੌਣ?
ਗੋਬਿੰਦ ਸਿੰਘ ਜੀ।
ਗੁਰੂ ਗ੍ਰੰਥ ਸਾਹਿਬ। ਜੁਗੋ ਜੁਗੋ ਅਟਲ, ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗੋਬਿੰਦ
ਗੁਰੂ ਗ੍ਰੰਥ ਸਾਹਿਬ। ਸ਼੍ਰੀ
ਸਾਹਿਬ ਜੀ।
ਜ਼ਰੂਰ ਸੁਣਿਆ ਕਰਨਾ ਹੁਣ ਇਹਨੂੰ, ਚਾਰਜ ਕਰ ਲਿਆ ਕਰੋ। ਇੱਕ ਹੋਰ ਦੇ ਦਿਓ ਇਹਦੇ ਨਾਲ ਦਾ, ਇੱਕ ਹੋਰ ਦੇ ਦਿਓ। ਆ ਲੈ ਪੁੱਤ। ਵੀ ਇਹ ਗੁਰਦੁਆਰਾ ਸਾਹਿਬ ਕਿਉਂ ਬਣਿਆ ਜੋਤੀ ਸਰੂਪ ਸਾਹਿਬ, ਇੱਥੇ ਕੀ ਇਤਿਹਾਸ ਆ, ਪਤਾ ਤੁਹਾਨੂੰ?
ਇੱਥੇ ਉਹਨਾਂ ਨੂੰ
ਹਾਂ ਹਾਂ, ਦੱਸੋ, ਕੋਈ ਨਹੀਂ, ਕੋਸ਼ਿਸ਼ ਕਰੋ, ਕੋਈ ਨਹੀਂ।
ਸਰਹੰਦ ਹੀ ਪਹਿਲੀ ਵਾਰ ਆਇਆ ਜੀ।
ਪਹਿਲੀ ਵਾਰ ਆਏ ਸਿੱਖ ਪਰਿਵਾਰ ਨਾਲ ਸੰਬੰਧ ਰੱਖਦੇ?
ਹਾਂ ਜੀ। ਹਾਂ ਜੀ। ਅੰਗਦ ਦੇਵ ਜੀ, ਤੀਸਰੇ ਦਾ ਨਾਮ ਸ੍ਰੀ ਗੁਰੂ ਅਮਰਦਾਸ ਜੀ, ਚੌਥੇ ਦਾ ਨਾਮ ਸ੍ਰੀ ਗੁਰੂ ਰਾਮਦਾਸ।
ਚੌਥੇ ਦਾ ਐ ਨਹੀਂ ਪੁੱਤ, ਅਦਬ ਸਤਿਕਾਰ ਨਾਲ ਲੈਣਾ। ਚੌਥੀ ਪਾਤਸ਼ਾਹੀ ਜਾਂ ਚੌਥੇ ਗੁਰੂ ਐ ਬੋਲਣਾ। ਕੀਰਤਨ ਨਾਮ ਜਪਦੇ ਆ ਨਾ, ਉਹ ਮਾਹੌਲ ਬਹੁਤ ਵਧੀਆ ਬਣਦਾ, ਫਿਰ ਉਹਦੇ ਨਾਲ ਪੋਜ਼ਿਟਿਵਿਟੀ ਆਉਂਦੀ ਆ ਅੰਦਰ। ਠੀਕ ਆ, ਆਪਣੇ ਉਰੇ ਖੜ ਕੇ ਖਾ ਲਾ, ਮੈਂ ਵੀ ਖਾ ਲੈਂਦਾ।
ਸੰਗਰੂਰ ਏਰੀਆ ਜੀ।
ਹੈ?
ਇਹ ਸੰਗਰੂਰ ਏਰੀਆ ਦਾ ਜੀ।
ਸੰਗਰੂਰ ਏਰੀਆ ਦਾ ਤਾਂ ਇੰਨੇ ਕੌਨਫੀਡੈਂਟ ਨੇ ਬੰਦੇ।
ਮੈਂ
ਭਾਨਾ ਸਿੱਧੂ ਤੁਹਾਡੇ ਏਰੀਆ ਦਾ ਕਿੰਨਾ ਵਧੀਆ ਕੰਮ ਕਰਦਾ, ਉਹ ਡਰਦਾ ਨਹੀਂ ਕਿਸੇ ਤੋਂ।
ਮੈਂ ਤਾਂ ਪਹਿਲੀ ਵਾਰ ਆਇਆ ਜੀ। ਹਾਂਜੀ, ਮੈਂ ਤਾਂ ਪਹਿਲੀ ਵਾਰ ਆਇਆ ਜੀ, ਮੈਨੂੰ ਇਹਨਾਂ ਇਤਿਹਾਸ ਬਾਰੇ ਪਤਾ ਨਹੀਂ ਜੀ।
ਆ ਕੇ ਥੋੜੀ ਪਤਾ ਲੱਗਦਾ ਹੁੰਦਾ, ਉਹ ਤਾਂ ਘਰੇ ਹੀ ਪਤਾ ਲੱਗਦਾ। ਅੱਜ ਕੱਲ੍ਹ ਤਾਂ ਸੌਖਾ ਮੋਬਾਈਲ 'ਤੇ ਪਤਾ ਲੱਗ ਜਾਂਦਾ ਹੈ।
ਗੁਰਦੀਪ।
ਗੁਰਦੀਪ, ਪੂਰਾ ਨਾਮ ਦੱਸਣਾ ਪੁੱਤ।
ਗੁਰਦੀਪ ਸਿੰਘ।
ਹਾਂ, ਐ ਸੋਹਣਾ। ਕੱਲਾ ਗੁਰਦੀਪ ਕਹੇਗਾ, ਅਗਲੇ ਨੇ ਕਹਿਣਾ ਇਹ ਤਾਂ ਉਂਝੋ ਹੀ ਆ ਬੰਦਾ ਫਿਰਦਾ। ਜੇ ਪੂਰਾ ਸਿੰਘ ਲਵੇਂਗਾ, ਅਗਲੇ ਨੇ ਕਹਿਣਾ ਵੀ ਵਧੀਆ ਬੰਦਾ ਇਹ। ਦੱਸੋ, ਵੈਰੀ ਗੁੱਡ। ਦੱਸ ਕੇ ਤੇ ਮੰਮੀ ਦੱਸਦੇ ਨਹੀਂ, ਦਾਦੀ ਵੀ ਨਹੀਂ ਦੱਸਦੇ ਐ? ਦੱਸਦੇ ਨਹੀਂ ਤੁਸੀਂ?
ਨਹੀਂ, ਦੱਸਦੇ ਆ ਬਾਬਾ, ਦੱਸਦੇ ਕਿਉਂ ਨਹੀਂ ਆ, ਪਰ ਬੱਚਿਆਂ ਦਾ ਇਹੀ ਕੰਮ ਆ।
ਦੇਖ ਲੈ, ਦਾਦੀ ਨੂੰ ਬਦਨਾਮ ਕਰਨ ਲੱਗ ਗਿਆ।
ਬਾਬਿਆਂ ਦਾ, ਛੋਟੇ ਬੜੇ ਬਾਬੇ।
ਦੱਸੋ ਕਿੱਥੇ ਤੋਂ ਆਏ, ਚਲੋ ਪਹਿਲਾਂ ਇਹ ਦੱਸੋ।
ਕਿੱਥੋਂ ਆਏ ਹੋ, ਕਿਹੜੀ ਜਗ੍ਹਾ ਤੋਂ ਆਏ ਹੋ?
ਸ਼੍ਰੀ ਸ਼੍ਰੀ ਪੌਂਟਾ ਸਾਹਿਬ।
ਪੌਂਟਾ।
ਵਾਹ ਜੀ ਵਾਹ ਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਖੜੇ ਆ। ਮੇਰੇ ਸਾਹਮਣੇ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਹੈ। ਉਹ ਲਾਸਾਨੀ ਸ਼ਹਾਦਤਾਂ ਭਰਿਆ ਇਤਿਹਾਸ, ਜਿਸ ਦਾ ਪੂਰੀ ਦੁਨੀਆ ਦੇ ਵਿੱਚ ਕਿਤੇ ਕੋਈ ਸਾਨੀ ਨਹੀਂ ਹੈ, ਕਿਤੇ ਕੋਈ ਮੁਕਾਬਲਾ ਨਹੀਂ ਹੈ। ਉਸ ਸ਼ਹਾਦਤਾਂ ਭਰੇ ਇਤਿਹਾਸ ਨੂੰ ਅੱਜ ਦੇ ਬੱਚੇ, ਅੱਜ ਦੇ ਨੌਜਵਾਨ, ਅੱਜ ਦੇ ਬਜ਼ੁਰਗ ਕਿੰਨਾ ਕੁ ਆਪਣੇ ਯਾਦਾਂ ਦੇ ਵਿੱਚ, ਆਪਣੇ ਖਿਆਲਾਂ ਦੇ ਵਿੱਚ ਸਮੋ ਕੇ ਰੱਖਦੇ ਨੇ, ਕਿੰਨਾ ਕੁ ਯਾਦ ਕਰਦੇ ਨੇ? ਕਿਉਂਕਿ ਪੁਰਾਣੇ ਬਜ਼ੁਰਗ ਤਾਂ ਸਾਡੇ ਪੋਹ ਦੇ ਮਹੀਨੇ ਦੇ ਵਿੱਚ ਮੰਜੇ ਤੱਕ ਤੇ ਨਹੀਂ ਸੌਂਦੇ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਕੀ ਅਸੀਂ ਉਹ ਇਤਿਹਾਸ ਨੂੰ ਸਾਂਭੀ ਬੈਠੇ ਹਾਂ? ਇੱਕ ਉਪਰਾਲਾ ਕਰਦੇ ਹਾਂ ਪਿਛਲੇ ਕਈ ਸਾਲਾਂ ਤੋਂ, ਅੱਜ ਫਿਰ ਉਹੀ ਉਪਰਾਲਾ ਸ਼ੁਰੂ ਕਰਨ ਲੱਗਿਆ। ਇਸ ਦਾ ਮਕਸਦ ਕਿਸੇ ਨੂੰ ਨੀਵਾਂ ਦਿਖਾਉਣਾ ਨਹੀਂ ਹੈ, ਬਸ ਇੱਕ ਚਿਣਕ ਪੈਦਾ ਕਰਨਾ ਹੈ ਉਹਨਾਂ ਬੱਚਿਆਂ ਬਜ਼ੁਰਗਾਂ ਜਿਹੜੇ ਆਉਣ ਵਾਲੇ ਭਵਿੱਖ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਹੈ, ਜਿਨ੍ਹਾਂ ਨੇ ਇਤਿਹਾਸ ਸਾਂਭਣਾ ਹੈ, ਦੱਸਣਾ ਹੈ। ਸੋ ਉਹਨਾਂ ਨੂੰ ਪੁੱਛਦੇ ਆ ਅਤੇ ਦੇਖਦੇ ਆ ਕਿ ਕਿੰਨੇ ਕੁ ਨੌਜਵਾਨ ਬੱਚੇ ਜਾਣਦੇ ਨੇ ਸਿੱਖ ਇਤਿਹਾਸ ਬਾਰੇ, ਕਿਉਂਕਿ ਸਾਡਾ ਮਕਸਦ ਇਹੀ ਹੈ ਕਿ ਉਹਨਾਂ ਅੰਦਰ ਇੱਕ ਚਿਣਕ ਪੈਦਾ ਹੋਵੇ। ਕਿਉਂਕਿ ਦੋਸਤੋ, ਕਬੂਤਰ ਵਾਂਗ ਬਿੱਲੀ ਨੂੰ ਦੇਖ ਕੇ ਅੱਖਾਂ ਬੰਦ ਜੇਕਰ ਕਰਾਂਗੇ ਤਾਂ ਆਪਣਾ ਹੀ ਨੁਕਸਾਨ ਕਰਾ ਬੈਠਾਂਗੇ, ਤੇ ਇਹ ਅੱਖਾਂ ਖੋਲ੍ਹ ਕੇ ਜੋ ਕਮੀ ਹੈ ਉਹਨੂੰ ਅਸੈਪਟ ਕਰਨਾ ਪੈਣਾ, ਉਹ ਕਮੀ ਤਾਂ ਹੀ ਦੂਰ ਕਰ ਸਕਾਂਗੇ। ਸੋ ਆਓ ਅੱਜ ਦਾ ਉਪਰਾਲਾ ਸ਼ੁਰੂ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਪੁੱਤ? ਕੀ ਨਾਮ ਹੈ ਤੁਹਾਡਾ?
ਰਜਨੀ ਕੌਰ।
ਠੀਕ ਆ, ਤੁਹਾਡਾ ਕੀ ਨਾਮ ਹੈ ਪੁੱਤ?
ਜਸਪ੍ਰੀਤ ਕੌਰ।
ਆਜੋ ਆਜੋ, ਸ਼ਾਬਾਸ਼, ਪੜ੍ਹਦੇ ਹੋ?
ਹਾਂਜੀ।
ਆਜੋ ਆਜੋ ਆਜੋ। ਕਿਹੜੀ ਕਲਾਸ 'ਚ ਪੜ੍ਹਦੇ ਹੋ ਪੁੱਤ?
ਪੰਜਵੀਂ।
ਠੀਕ ਆ, ਅੱਜ ਕੀ ਆ ਉਰੇ?
ਹਾਂਜੀ।
ਕੀ ਆ ਪੁੱਤ ਉਰੇ ਅੱਜ, ਕਿਉਂ ਸੰਗਤ ਆਈ ਆ? ਕਿਹੜਾ ਦਿਨ ਅੱਜ, ਤਿਉਹਾਰ ਕੀ ਆ? ਤਿਉਹਾਰ ਆ ਕੋਈ?
ਬਾਬੇ ਦੇ ਤਿਉਹਾਰ ਦੱਸ ਦੇ।
ਕਿਉਂ ਸੰਗਤ ਆਈ ਹੋਈ ਅੱਜ?
ਹਾਂ।
ਬਾਬੇ ਦੇ ਸ਼ਹੀਦੀ ਦਿਵਸ ਚੱਲ ਰਹੇ ਨੇ ਛੋਟੇ ਸਾਹਿਬਜ਼ਾਦੇ ਦੇ।
ਹਾਂ।
ਹਾਂ, ਸ਼ਹੀਦੀ ਦਿਹਾੜੇ ਚੱਲਦੇ ਨੇ ਛੋਟੇ ਸਾਹਿਬਜ਼ਾਦਿਆਂ ਦੇ, ਹਨਾ?
ਹਾਂਜੀ। ਹਾਂਜੀ।
ਠੀਕ ਹੈ, ਇੱਥੇ ਕੀ ਹੋਇਆ ਸੀਗਾ ਗੁਰਦੁਆਰਾ ਜੋਤੀ ਸਰੂਪ ਸਾਹਿਬ?
ਹਾਂ, ਤੇ ਸੰਸਕਾਰ ਹੋਇਆ ਸੀ ਛੋਟੇ ਸਾਹਿਬਜ਼ਾਦਾ ਤੇ ਮਾਤਾ ਗੁਜਰੀ ਜੀ ਦਾ।
ਸੰਸਕਾਰ ਹੋਇਆ ਸੀ ਉਹਨਾਂ ਦਾ ਉੱਥੇ।
ਮਾਤਾ ਗੁਜਰੀ ਦਾ। ਤੇ ਆਪਣੇ ਗੁਰੂ ਕਿੰਨੇ ਨੇ ਪੁੱਤ?
ਹਾਂ।
10।
ਨਾਮ ਆਉਂਦੇ ਨੇ?
ਹਾਂਜੀ।
ਸੁਣਾ ਦਿਓ।
ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ, ਦੂਜੀ ਪਾਤਸ਼ਾਹੀ ਸ਼੍ਰੀ ਗੁਰੂ ਅੰਗਦ ਦੇਵ ਜੀ, ਤੀਜੀ ਪਾਤਸ਼ਾਹੀ ਸ਼੍ਰੀ ਗੁਰੂ ਅਮਰਦਾਸ ਜੀ, ਚੌਥੀ ਪਾਤਸ਼ਾਹੀ ਸ਼੍ਰੀ ਗੁਰੂ ਰਾਮਦਾਸ ਜੀ, ਪੰਜਵੀਂ ਪਾਤਸ਼ਾਹੀ ਸ਼੍ਰੀ ਗੁਰੂ ਅਰਜਨ ਦੇਵ ਜੀ, ਛੇਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸੱਤਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਰਾਏ ਜੀ, ਅੱਠਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਨੌਵੀਂ ਪਾਤਸ਼ਾਹੀ ਸ਼੍ਰੀ ਗੁਰੂ ਤੇਗ ਬਹਾਦਰ ਜੀ, ਦਸਵੀਂ ਪਾਤਸ਼ਾਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਠੀਕ। ਤੁਹਾਨੂੰ ਪੰਜਾਂ ਪਿਆਰਿਆਂ ਦੇ ਨਾਮ ਆਉਂਦੇ ਨੇ ਪੁੱਤ?
ਹਾਂਜੀ। ਪੰਜ ਪਿਆਰਿਆਂ ਦੇ ਨਾਮ: ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਤੇ ਤੁਹਾਨੂੰ ਇਹ ਪਤਾ ਕਿ ਇਸ ਸਮੇਂ ਗੁਰੂ ਕੌਣ ਨੇ ਸਿੱਖਾਂ ਦੇ?
ਗੁਰੂ ਨਾਨਕ ਦੇਵ ਜੀ।
ਹੈਂ?
ਗੁਰੂ ਨਾਨਕ ਦੇਵ।
ਨਹੀਂ, ਇਸ ਸਮੇਂ ਗੁਰਤਾ ਗੱਦੀ ਤੇ ਕੌਣ ਨੇ ਸੁਭਾਇਮਾਨ? ਇਸ ਸਮੇਂ ਗੁਰਤਾ ਗੱਦੀ ਤੇ ਕੌਣ?
ਗੁਰੂ ਗੋਬਿੰਦ ਸਿੰਘ ਜੀ।
ਗੁਰੂ ਗ੍ਰੰਥ ਸਾਹਿਬ।
ਗੁਰੂ
ਜੁਗੋ ਜੁਗੋ
ਗੁਰੂ ਗ੍ਰੰਥ ਸਾਹਿਬ ਜੀ।
ਗ੍ਰੰਥ ਸਾਹਿਬ।
ਅਟਲ, ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ
ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ
ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਗੁਰੂ ਗੋਬਿੰਦ ਸਿੰਘ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਬਹੁਤ ਵਧੀਆ ਤੁਸੀਂ ਜਵਾਬ ਦਿੱਤੇ ਨੇ। ਅੱਗੇ ਵੀ ਇਤਿਹਾਸ ਪੜ੍ਹਦੇ ਹੋ?
ਹਾਂਜੀ।
ਹਾਂਜੀ।
ਠੀਕ ਹੈ, ਸਿੱਖ ਪਰਿਵਾਰ ਨਾਲ ਸੰਬੰਧ ਰੱਖਦੇ ਹੋ? ਸਿੱਖ ਪਰਿਵਾਰ ਨਾਲ ਸੰਬੰਧ ਰੱਖਦੇ ਹੋ? ਠੀਕ।
ਹਾਂਜੀ।
ਬੋਲੋ ਪੁੱਤਰ। ਨਹੀਂ ਨਹੀਂ, ਬਹੁਤ ਵਧੀਆ ਗੱਲ ਆ ਪੁੱਤ।
ਹਾਂਜੀ।
ਇੱਕ ਨੇ ਹੋਰ ਅੱਗੇ ਪੜ੍ਹਨਾ ਗਾ। ਅਸੀਂ ਤੁਹਾਨੂੰ ਤਾਂ ਪੁੱਤ ਪੁੱਛਿਆ ਕਿਉਂਕਿ ਜਿਹੜਾ ਕੁੜੀਆਂ ਦੀ ਆ ਨਾ, ਉਹਨਾਂ ਦੀ ਜ਼ਿਆਦਾ ਜ਼ਿੰਮੇਵਾਰੀ ਹੁੰਦੀ ਆ। ਤੁਸੀਂ ਪਰਿਵਾਰ 'ਚ ਜ਼ਿਆਦੇ ਅੱਗੇ ਸਿਖਾਵੋਗੇ, ਦੱਸੋਗੀਆਂ, ਇਹ ਚੀਜ਼ਾਂ ਦੱਸਣੀਆਂ ਵੀ ਨੇ ਅੱਗੇ, ਇਤਿਹਾਸ ਦੱਸਣਾ ਵੀ ਆ। ਠੀਕ ਆ, ਆਹ ਲਓ ਤੁਹਾਨੂੰ ਇੱਕ ਛੋਟੀ ਛੋਟੀ ਗਿਫਟ ਦਿੰਦੇ ਹਾਂ ਅਸੀਂ। ਇਹ ਇੱਕ ਗਿਫਟ ਨਹੀਂ ਹੈਗਾ, ਇੱਕ ਸਿਰਫ ਯਾਦਗਾਰ ਆ। ਇਹ ਨਾ ਤੁਸੀਂ ਜਿਵੇਂ ਬਾਣੀ ਪੜ੍ਹੋਗੇ, ਇਹਦੇ ਤੇ ਆਹ ਲਿਖਿਆ ਹੋਇਆ, ਜਿਹੜਾ ਨੰਬਰ ਲਾਵੋਗੇ ਉਹ ਬਾਣੀ ਚੱਲਿਆ ਕਰੂਗੀ ਤੁਹਾਨੂੰ।
ਠੀਕ ਆ। ਜਿਹੜੀ ਬਾਣੀ ਲਾਉਣੀ ਆ, ਲਿਖਿਆ ਕੀਰਤਨ, ਆਰਤੀ, ਅਰਦਾਸ, ਹੁਕਮਨਾਮਾ ਸਾਹਿਬ, ਸਾਰਾ ਕੁਝ ਚੱਲੂ, ਠੀਕ ਆ। ਜ਼ਰੂਰ ਸੁਣਿਆ ਕਰਨਾ ਹੁਣ ਇਹਨੂੰ, ਚਾਰਜ ਕਰ ਲਿਆ ਕਰੋ ਇਹਨੂੰ। ਇੱਕ ਹੋਰ ਦੇ ਦਿਓ ਇਹਦੇ ਨਾਲ ਦਾ, ਇੱਕ ਹੋਰ ਦੇ ਦਿਓ। ਆ ਲੈ ਪੁੱਤ,
ਭਾਈ ਸਾਨੂੰ ਵੀ ਦੇ ਦਿਓ।
ਹਲੋ।
Thank you ਜੀ, thank you, thank you.
ਹੋਰ ਪੁੱਤ ਕਹਾਂ ਠੀਕ ਆ? ਠੀਕ, ਵੈਰੀ ਗੁੱਡ। ਦੱਸ ਦੋ, ਆ ਜਾਓ, ਦੱਸ ਦੇ ਜਾਂ ਤੈਨੂੰ ਦੇ ਦਾਂਗੇ। ਤੁਹਾਡਾ
ਉਹ ਨਾਮ ਯਾਰ,
ਨਾਮ ਪੁੱਛਿਆ, ਕਹਿੰਦਾ ਨਾ ਨਾ।
ਨਾਮ ਗਗਨਦੀਪ ਸਿੰਘ ਹੈ ਜੀ।
ਕਿੱਥੋਂ ਰਹਿਣ ਵਾਲੇ ਹੋ?
ਅਸੀਂ ਬਠਿੰਡੇ ਤੋਂ ਜੀ।
ਬਠਿੰਡੇ ਤੋਂ। ਉਰੇ ਮੱਥਾ ਟੇਕਣ ਲਈ ਆਏ ਹੋ ਸੰਗਤ ਨਾਲ ਕਿ ਵੈਸੇ ਹੀ ਆਪੇ?
ਹਾਂ ਹਾਂਜੀ। ਆ ਸੰਗਤ ਨਾਲ ਆਇਆ ਜੀ।
ਠੀਕ ਹੈ, ਸੰਗਤ ਨਾਲ ਆਏ। ਕੀ ਆ ਪੁੱਤਰ, ਕੀ ਦਿਨ ਚੱਲ ਰਹੇ ਨੇ, ਮਤਲਬ ਕਿਉਂ ਆਏ ਆ ਆਪਾਂ ਮੱਥਾ ਟੇਕਣ ਲਈ?
ਹਾਂਜੀ। ਅੱਜ ਸ਼ਹੀਦੀ ਦਿਹਾੜੇ ਆ ਜੀ, ਸ਼ਹੀਦੀ ਦਿਹਾੜੇ ਚੱਲ ਰਹੇ ਆ ਜੀ।
ਹਾਂ ਠੀਕ ਹੈ। ਤੇ ਇੱਥੇ ਗੁਰਦੁਆਰਾ ਜੋਤੀ ਸਰੂਪ ਆ ਸਾਹਮਣੇ ਆਪਣੇ, ਹਨਾ?
ਹਾਂ ਜੀ। ਹਾਂਜੀ।
ਇਹਦਾ ਪਤਾ ਤੁਹਾਨੂੰ ਇਤਿਹਾਸ ਵੀ ਕੀ ਹੋਇਆ ਸੀ ਇੱਥੇ, ਵੀ ਇਹ ਗੁਰਦੁਆਰਾ ਸਾਹਿਬ ਕਿਉਂ ਬਣਿਆ ਜੋਤੀ ਸਰੂਪ ਸਾਹਿਬ, ਇੱਥੇ ਕੀ ਇਤਿਹਾਸ ਆ, ਪਤਾ ਤੁਹਾਨੂੰ?
ਇੱਥੇ ਉਹਨਾਂ ਨੂੰ।
ਹਾਂ ਹਾਂ, ਦੱਸੋ, ਕੋਈ ਨਹੀਂ, ਕੋਸ਼ਿਸ਼ ਕਰੋ, ਕੋਈ ਨਹੀਂ।
ਸਰਹੰਦ ਹੀ ਪਹਿਲੀ ਵਾਰ ਆਇਆ ਜੀ।
ਪਹਿਲੀ ਵਾਰ ਆਏ ਸਰਹੰਦ?
ਹਾਂ ਜੀ।
ਸਿੱਖ ਪਰਿਵਾਰ ਨਾਲ ਸੰਬੰਧ ਰੱਖਦੇ ਹੋ?
ਹਾਂ ਜੀ।
ਸਿੱਖ ਪਰਿਵਾਰ ਚੋਂ?
ਹਾਂ ਜੀ।
ਫਿਰ ਮਤਲਬ ਬਾਹਰ ਬੂਰ ਰਹਿੰਦੇ ਸੀ ਕਿਤੇ?
ਹਾਂ ਜੀ, ਕੋਈ ਸਬੱਬ ਹੀ ਨਹੀਂ ਬਣਿਆ ਹੁੰਦਾ ਜੀ।
ਚਲੋ, ਵੈਸੇ ਤਾਂ ਗੁਰੂ ਘਰ ਤਾਂ ਜਾਂਦੇ ਹੋਵੋਗੇ, ਇਤਿਹਾਸ ਤਾਂ ਪਤਾ ਹੀ ਹੈ, ਤਾਂ ਮੋਬਾਈਲਾਂ 'ਚ ਪਤਾ ਲੱਗ ਜਾਂਦਾ, ਇਹ ਆ ਕੇ ਹੀ ਥੋੜ੍ਹੀ ਪਤਾ ਲੱਗਣਾ।
ਹਾਂ ਜੀ, ਜਾਂਦੇ ਜੀ। ਇਤਿਹਾਸ ਪਤਾ ਜੀ। ਹਾਂ ਜੀ। ਹਾਂ ਜੀ।
ਹੁਣ ਸਾਡੇ ਬਜ਼ੁਰਗ ਕਈ ਸਾਰੀ ਜ਼ਿੰਦਗੀ ਨਹੀਂ ਆਏ, ਪਰ ਇਤਿਹਾਸ ਉਹਨਾਂ ਨੂੰ ਆਪਣੇ ਨਾਲੋਂ ਵੱਧ ਪਤਾ, ਪੜ੍ਹੇ ਲਿਖਿਆ ਨਾਲੋਂ ਪਤਾ ਹੈਗਾ।
ਹਾਂ ਜੀ।
ਚਾਰ ਸਾਹਿਬਜ਼ਾਦਿਆਂ ਦੇ ਨਾਮ ਆਉਂਦੇ ਨੇ?
ਹਾਂ ਜੀ।
ਸੁਣਾ ਦਿਓ।
ਸ਼ਹੀਦ ਬਾਬਾ ਅਜੀਤ ਸਿੰਘ ਜੀ, ਸ਼ਹੀਦ ਬਾਬਾ ਜੁਝਾਰ ਸਿੰਘ ਜੀ, ਸ਼ਹੀਦ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ।
ਸਾਹਿਬਜ਼ਾਦਾ ਬਾਬਾ। ਆਪਣੇ ਗੁਰੂ ਕਿੰਨੇ ਨੇ?
10 ਗੁਰੂ ਸਾਹਿਬਾਨ, 11ਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਦਸਾਂ ਗੁਰੂਆਂ ਦੇ ਨਾਮ ਆਉਂਦੇ ਨੇ?
ਹਾਂ ਜੀ।
ਸੁਣਾ।
ਪਹਿਲੇ ਦਾ ਨਾਮ ਸ੍ਰੀ ਗੁਰੂ ਨਾਨਕ ਦੇਵ ਜੀ, ਦੂਸਰੇ ਦਾ ਨਾਮ ਸ੍ਰੀ ਗੁਰੂ ਅੰਗਦ ਦੇਵ ਜੀ, ਤੀਸਰੇ ਦਾ ਨਾਮ ਸ੍ਰੀ ਗੁਰੂ ਅਮਰਦਾਸ ਜੀ, ਚੌਥੇ ਦਾ ਨਾਮ ਸ੍ਰੀ ਗੁਰੂ ਰਾਮਦਾਸ ਜੀ।
ਚੌਥੇ ਦਾ ਐ ਨੀ ਪੁੱਤ, ਅਦਬ ਸਤਿਕਾਰ ਨਾਲ ਲੈਣਾ। ਚੌਥੀ ਪਾਤਸ਼ਾਹੀ ਜਾਂ ਚੌਥੇ ਗੁਰੂ ਐ ਬੋਲਣਾ।
ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਰਾਏ ਜੀ, ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਜੀ, ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਚਲੋ ਹੋਰ ਸਿੱਖਣਾ ਗਾ ਤੇ ਆਇਆ ਵੀ ਕਰੋ, ਕੋਸ਼ਿਸ਼ ਕਰਿਆ ਕਰੋ ਵਾਰ-ਵਾਰ, ਠੀਕ ਆ। ਇੱਕ ਆ ਛੋਟੀ ਜਿਹੀ ਭੇਟ ਆ ਸਾਡੇ ਵੱਲੋਂ, ਠੀਕ ਆ।
ਧੰਨਵਾਦ।
ਇਹ ਚੱਲਿਆ ਕਰਨਗੇ, ਜਿਵੇਂ ਤੁਸੀਂ ਘਰੇ ਉਹ 'ਚ ਪਾਵਰ ਪਲੱਗ 'ਚ ਲਗਾ ਸਕਦੇ ਹੋ, ਕੀਰਤਨ ਨਾਮ ਜਪਦੇ ਆ ਨਾ, ਉਹ ਮਾਹੌਲ ਬਹੁਤ ਵਧੀਆ ਬਣਦਾ, ਫਿਰ ਉਹਦੇ ਨਾਲ ਪੋਜ਼ੀਟਿਵਿਟੀ ਆਉਂਦੀ ਆ ਅੰਦਰ, ਠੀਕ ਆ ਆਪਣੇ, ਠੀਕ ਆ। ਹੋਰ ਬਾਕੀ ਸਿੱਖਣਾ, ਬਾਕੀ ਡਰਨਾ ਨਹੀਂ ਹੈਗਾ, ਐ ਕੋਈ ਆਪਣੇ ਗੋਲੀ ਥੋੜ੍ਹੀ ਮਾਰਦੇ, ਤੁਹਾਨੂੰ ਪੁੱਛਣ ਲੱਗਿਆ ਸੀ ਜਵਾਬ ਦੇਈਦਾ ਹੁੰਦਾ, ਕੌਨਫੀਡੈਂਸ ਤਾਂ ਹੀ ਆਊਗਾ।
ਠੀਕ ਹੈ ਜੀ।
ਅੱਗੇ ਤੁਸੀਂ ਵੱਡੇ ਵੱਡੇ ਅਫਸਰ ਵੀ ਬਣਨਾ, ਹੋਰ ਫੀਲਡ 'ਚ ਵੀ ਜਾਣਾ, ਜੇ ਤੁਸੀਂ ਐ ਜੱਕੀ ਜਾਵੋਗੇ ਫਿਰ ਉਹ ਗੱਲ ਨਹੀਂ ਨਾ ਬਣਨੀ ਖੁੱਲ੍ਹ ਕੇ, ਠੀਕ ਆ।
ਹਾਂ ਜੀ।
ਚਲੋ Thank you.
ਠੀਕ ਹੈ।
Sat Sri ਅਕਾਲ ਜੀ। ਉਰੇ ਖੜ ਕੇ ਖਾ ਲਾ, ਮੈਂ ਵੀ ਖਾ ਲੈਂਦਾ।
ਕੀ ਨਾਮ ਕੀ ਹੈ? ਨਾਮ ਤਾਂ ਦੱਸ ਦੇ।
ਸੰਦੀਪ ਸਿੰਘ ਜੀ।
ਕਿੱਥੋਂ ਆਏ ਹੋ?
ਮਨਾਣੇ ਤੋਂ ਜੀ।
ਹੈ?
ਮਨਾਣੇ।
ਮਨਾਲੀ ਤੋਂ ਹੈ?
ਮਨਾਣਾ ਤੋਂ ਜੀ।
ਇਹ ਕਿੱਥੇ ਆ?
ਇਹ ਸੰਗਰੂਰ ਏਰੀਆ ਜੀ।
ਹੈ?
ਇਹ ਸੰਗਰੂਰ ਏਰੀਆ ਦਾ ਜੀ।
ਸੰਗਰੂਰ ਏਰੀਆ। ਸੰਗਰੂਰ ਏਰੀਆ ਦੇ ਤਾਂ ਇੰਨੇ ਕੌਨਫੀਡੈਂਟ ਨੇ ਬੰਦੇ। ਭਾਨਾ ਸਿੱਧੂ ਤੁਹਾਡੇ ਏਰੀਏ ਦਾ ਕਿੰਨਾ ਵਧੀਆ ਕੰਮ ਕਰਦਾ, ਉਹ ਡਰਦਾ ਨਹੀਂ ਕਿਸੇ ਤੋਂ।
ਮੈਂ ਤਾਂ ਪਹਿਲੀ ਵਾਰ ਆਇਆ ਜੀ। ਮੈਂ ਤਾਂ ਪਹਿਲੀ ਵਾਰ ਆਇਆ ਜੀ।
ਠੀਕ ਹੈ। ਤੇ ਕੀ ਆ ਪੁੱਤ ਅੱਜ ਉਰੇ?
ਕੀ ਜੀ?
ਕੀ ਆ ਉਰੇ, ਕਿਉਂ ਆਏ ਆਪਾਂ?
ਸ਼ਹੀਦੀ ਦਿਹਾੜਾ ਚੱਲ ਰਿਹਾ ਜੀ।
ਠੀਕ ਆ। ਇੱਥੇ ਜੋਤੀ ਸਰੂਪ ਗੁਰਦੁਆਰੇ ਕੀ ਹੋਇਆ ਸੀ?
ਇੱਥੇ ਸੰਸਕਾਰ ਹੋਇਆ ਤਾ ਜੀ ਛੋਟੇ ਸਾਹਿਬਜ਼ਾਦਿਆਂ ਦਾ ਜੀ।
ਤੇ ਮਾਤਾ ਗੁਜਰ ਕੌਰ ਜੀ ਦਾ।
ਹਾਂਜੀ।
ਠੀਕ ਹੈ। ਤੇ ਤੁਹਾਨੂੰ ਇਹ ਪਤਾ ਆਪਣੇ ਗੁਰੂ ਕਿੰਨੇ ਨੇ?
ਹਾਂਜੀ, 10 ਜੀ।
ਕਿੰਨੇ? ਨਾਮ ਪਤਾ ਉਹਨਾਂ ਦੇ?
ਅੱਧਿਆਂ ਦਾ ਪਤਾ ਹੈ ਜੀ।
ਅੱਧਿਆਂ ਦੇ ਕਿਉਂ ਪਤਾ?
ਹਾਲੇ ਮੈਂ ਤਾਂ ਪਹਿਲੀ ਵਾਰ ਆਇਆ ਜੀ, ਮੈਨੂੰ ਇੰਨਾ ਇਤਿਹਾਸ ਬਾਰੇ ਪਤਾ ਨਹੀਂ ਜੀ।
ਆ ਕੇ ਥੋੜੀ ਪਤਾ ਲੱਗਦਾ ਹੁੰਦਾ, ਉਹ ਤਾਂ ਘਰੇ ਹੀ ਪਤਾ ਲੱਗਦਾ। ਅੱਜ ਕੱਲ੍ਹ ਤਾਂ ਸੌਖਾ ਮੋਬਾਈਲ 'ਚ ਪਤਾ ਲੱਗ ਜਾਂਦਾ।
ਮੋਬਾਇਲ ਨਹੀਂ ਚਲਾਉਂਦਾ ਜੀ ਮੈਂ ਤਾਂ।
ਤੇ ਚਾਰ ਸਾਹਿਬਜ਼ਾਦਿਆਂ ਦੇ ਨਾਮ ਆਉਂਦੇ ਨੇ?
ਹਾਂਜੀ।
ਸੁਣਾ।
ਸ਼ਹੀਦ ਬਾਬਾ ਅਜੀਤ ਸਿੰਘ ਜੀ।
ਸਾਹਿਬਜ਼ਾਦਾ ਬਾਬਾ ਸ਼ਹੀਦ ਤਾਂ ਆਪਣੇ ਹੈਗੇ ਨੇ ਉਹ, ਪਰ ਉਹਨਾਂ ਨੂੰ ਆਪਾਂ ਅਦਬ ਸਤਿਕਾਰ ਨਾਲ ਸਾਹਿਬਜ਼ਾਦਾ ਬਾਬਾ ਕਹਿੰਦੇ ਹਾਂ।
ਸਾਹਿਬਜ਼ਾਦਾ ਅਜੀਤ ਸਿੰਘ ਜੀ।
ਹਾਂ,
ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ।
ਸਾਹਿਬਜ਼ਾਦਾ ਜੋਰਾਵਰ ਸਿੰਘ ਜੀ।
ਹਾਂਜੀ,
ਸਭ ਤੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਫਿਰ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਫਿਰ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਫਿਰ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ।
ਠੀਕ ਹੈ ਜੀ। ਹਾਂਜੀ। ਫਤਿਹ ਸਿੰਘ ਜੀ।
ਠੀਕ ਹੈ। ਹੋਰ ਅੱਗੇ ਤੋਂ ਸਿੱਖਣਾ ਗਾ, ਠੀਕ ਆ?
ਠੀਕ ਹੈ ਜੀ।
ਜ਼ਰੂਰ ਇਦਾਂ ਆ ਇੱਕ ਯਾਦਗਾਰ ਹੈ ਤਾਂ ਗਾ ਵੀ ਤੈਨੂੰ ਯਾਦ ਰਹੇ ਵੀ ਮੈਂ ਯਾਦ ਰੱਖਣਾ, ਠੀਕ ਆ?
ਠੀਕ ਹੈ, ਠੀਕ ਹੈ ਜੀ।
ਨਾਮ ਕੀ ਹੈ ਪੁੱਤ?
ਨਾਮ ਦੱਸੋ ਆਪਣਾ।
ਗੁਰਦੀਪ।
ਹੈ?
ਗੁਰਦੀਪ।
ਗੁਰਦੀਪ। ਪੂਰਾ ਨਾਮ ਦੱਸਣਾ ਪੁੱਤ।
ਗੁਰਦੀਪ ਸਿੰਘ।
ਹਾਂ, ਐ ਸੋਹਣਾ। ਕੱਲਾ ਗੁਰਦੀਪ ਕਹੇਗਾ, ਅਗਲੇ ਨੇ ਕਹਿਣਾ ਇਹ ਤਾਂ ਉਂਝੋ ਹੀ ਆ ਬੰਦਾ ਫਿਰਦਾ। ਜੇ ਪੂਰਾ ਸਿੰਘ ਲਵੇਂਗਾ, ਅਗਲੇ ਕਹਿਣਾ ਵੀ ਵਧੀਆ ਬੰਦਾ ਇਹ। ਅੱਗੇ ਤੋਂ ਕੋਈ ਵੀ ਨਾਮ ਪੁੱਛੇ ਕੀ ਕਹਿਣਾ ਫਿਰ?
ਗੁਰਦੀਪ ਸਿੰਘ।
ਸਰਦਾਰ ਗੁਰਦੀਪ ਸਿੰਘ, ਐ ਪੂਰਾ ਰੋਹਬ ਨਾਲ ਕਹਿਣਾ, ਠੀਕ ਆ? ਅੱਜ ਕੀ ਆ ਉਰੇ ਪੁੱਤ? ਕੀ ਆ, ਕਿਉਂ ਮੱਥਾ ਟੇਕਣ ਆਏ ਆਪਾਂ? ਦੱਸੋ। ਵੈਰੀ ਗੁੱਡ। ਦੱਸ ਕੇ ਤੇ ਮੰਮੀ ਦੱਸਦੇ ਨਹੀਂ, ਦਾਦੀ ਵੀ ਨਹੀਂ ਦੱਸਦੇ ਐ?
ਉਹ ਕਿੰਨਾ ਖਰਾਬ ਹੈ।
ਦੱਸਦੇ ਨਹੀਂ ਤੁਸੀਂ?
ਨਹੀਂ, ਦੱਸਦੇ ਆ ਬਾਬਾ, ਦੱਸਦੇ ਕਿਉਂ ਨਹੀਂ ਹੈ, ਪਰ ਬੱਚਿਆਂ ਦਾ ਇਹੀ ਕੰਮ ਆ।
ਦੇਖ ਲੈ, ਦਾਦੀ ਨੂੰ ਬਦਨਾਮ ਕਰਨ ਲੱਗ ਗਿਆ।
ਬੱਚੇ ਬਾਬਿਆਂ ਦਾ, ਛੋਟੇ ਬੜੇ ਬਾਬੇ।
ਉਹ ਦੱਸੋ ਕਿੱਥੇ ਤੋਂ ਆਏ, ਚਲੋ ਪਹਿਲਾਂ ਇਹ ਦੱਸੋ ਕਿੱਥੇ ਤੋਂ ਆਏ ਤੁਸੀਂ?
ਕਿੱਥੋਂ ਆਏ ਹੋ, ਕਿਹੜੀ ਜਗ੍ਹਾ ਤੋਂ ਆਏ ਹੋ?
ਸ਼੍ਰੀ ਸ਼੍ਰੀ ਪੌਂਟਾ ਸਾਹਿਬ।
ਪੌਂਟਾ।
ਵਾਹ ਜੀ ਵਾਹ, ਵਾਹ, ਬਹੁਤ ਕਿਰਪਾ ਤੁਹਾਡੇ ਤੇ ਫਿਰ ਤਾਂ ਮਹਾਰਾਜ ਦੀ। ਆਪਣੇ ਗੁਰੂ ਕਿੰਨੇ ਨੇ ਪੁੱਤ ਪਤਾ?
ਕਿੰਨੇ ਗੁਰੂ ਨੇ?
4।
10 ਗੁਰੂ ਨੇ।
10 ਗੁਰੂ ਸਾਹਿਬਾਨ ਨੇ, ਠੀਕ ਹੈ। ਸਾਹਿਬਜ਼ਾਦੇ ਕਿੰਨੇ ਨੇ ਆਪਣੇ?
4।
ਹਾਂ, ਪਤਾ ਨਾਮ ਦੱਸੋ।
ਬਾਬਾ ਬੋਲੋ, ਨਾਮ ਦੱਸੋ।
ਬਾਬਾ। ਬਾਬਾ।
ਫਤਿਹ ਸਿੰਘ ਜੀ।
ਬਾਬਾ ਫਤਿਹ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ,
ਅੱਗੇ। ਬੋਲੋ, ਜ਼ੋਰ ਸੇ ਬੋਲ ਕੇ ਦੱਸੋ।
ਬਾਬਾ ਅਜੀਤ ਸਿੰਘ ਜੀ,
ਬਾਬਾ ਅਜੀਤ ਸਿੰਘ ਜੀ, ਬਾਬਾ ਫਤਿਹ।
ਬਾਬਾ ਫਤਿਹ ਸਿੰਘ ਜੀ। ਅੱਗੇ ਤੋਂ ਯਾਦ ਕਰਨੇ ਪੁੱਤ। ਆਹ ਲੈ ਇੱਕ ਮਿੰਟ, ਤੁਹਾਨੂੰ ਮੈਂ ਇੱਕ ਗਿਫਟ ਦਿੰਨਾ। ਇਹ ਤਾਂ ਦਿੰਨਾ, ਇਹ ਤਾਂ ਨਹੀਂ ਦੇ ਰਿਹਾ ਵੀ ਤੁਸੀਂ ਨਹੀਂ ਸੁਣਾਇਆ, ਇਹ ਤਾਂ ਦੇ ਰਿਹਾ ਵੀ ਤੁਸੀਂ ਜਦ ਇਹ ਯੂਜ਼ ਕਰੋਗੇ ਫਿਰ ਤੁਹਾਨੂੰ ਯਾਦ ਆਊਗਾ ਵੀ ਮੈਂ ਯਾਦ ਕਰਨਾ, ਠੀਕ ਆ?
Thank you.
ਕੀ ਨਾਮ ਆ? ਖੜ ਜਾ ਇੱਕ ਮਿੰਟ ਓਏ।
ਸੰਧੂ ਕਲਾਂ।
ਠੀਕ, ਅੱਜ ਕੀ ਆ ਪੁੱਤ ਉਰੇ? ਸਿੱਧਾ ਖੜ ਕੇ ਜਵਾਬ ਦੇਈਦਾ ਹੁੰਦਾ, ਐ ਨਹੀਂ। ਕੀ ਆ?
ਸ਼ਹੀਦੀ ਦਿਹਾੜਾ।
ਠੀਕ ਆ। ਆਪਣੇ ਗੁਰੂ ਕਿੰਨੇ ਨੇ ਪੁੱਤ?
10।
ਪਤਾ ਨਾਮ ਉਹਨਾਂ ਦੇ ਦੱਸੋਗੇ?
ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ
ਅਮਰਦਾਸ ਜੀ।
ਅਮਰਦਾਸ ਜੀ,
ਆ ਡਰਨਾ ਨਹੀਂ, ਡਰਨਾ ਕਿਤੋਂ ਆਪਾਂ ਦੱਸ? ਸਿੰਘ ਨਹੀਂ ਡਰਦੇ ਹੁੰਦੇ ਕਦੇ। ਹਾਂ,
ਸ੍ਰੀ ਗੁਰੂ ਅਮਰਦਾਸ ਜੀ ਤੇ ਸ੍ਰੀ ਗੁਰੂ ਅੰਗਦ ਦੇਵ ਜੀ ਸੀਗੇ।
ਸ੍ਰੀ ਗੁਰੂ ਅੰਗਦ ਦੇਵ ਜੀ ਤਾਂ ਦੂਜੇ ਪਾਤਸ਼ਾਹ ਨੇ ਪੁੱਤ।
ਤੀਜੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ।
ਆਪਣੇ ਪਿਆਰੇ ਕਿੰਨੇ ਨੇ?
ਪੰਜ ਪਿਆਰੇ।
ਪਤਾ ਨਾਮ ਉਹਨਾਂ ਦੇ?
ਪਹਿਲੇ ਪਿਆਰਾ ਦਾ ਨਾਂ ਜੀ।
ਸਾਹਿਬਜ਼ਾਦੇ ਕਿੰਨੇ ਨੇ?
ਚਾਰ ਸਾਹਿਬਜ਼ਾਦੇ, ਫਤਿਹ ਸਿੰਘ ਜੀ, ਜੋਰਾਵਰ ਸਿੰਘ ਜੀ ਤੇ ਫਤਿਹ
ਵੱਡੇ ਸਾਹਿਬਜ਼ਾਦਿਆਂ ਦੇ ਨਾਮ?
ਵੱਡੇ ਸਾਹਿਬਜ਼ਾਦਿਆਂ ਦਾ ਸਾਹਿਬਜ਼ਾਦਾ ਫਤਿਹ ਸਿੰਘ, ਅਜੀਤ ਸਿੰਘ ਜੀ, ਜੁਝਾਰ ਸਿੰਘ ਜੀ।
ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ। ਯਾਦ ਕਰਨਾ ਪੁੱਤ ਅੱਗੇ ਤੋਂ। ਆ ਮੈਂ ਤੁਹਾਨੂੰ ਨਾ ਜੀਵਨ ਬਿਉਰਾ ਦਿੰਦਾ, ਇਹ 'ਚ ਸਾਰੇ ਆਪਣੇ ਦਸੇ ਗੁਰੂ ਸਾਹਿਬਾਨ ਦਾ ਜੀਵਨ ਬਿਉਰਾ, ਪੰਜਾਂ ਪਿਆਰਿਆਂ ਦੇ, ਚੌਹਾਂ ਸਾਹਿਬਜ਼ਾਦਿਆਂ ਦੇ। ਇੱਕ ਮਿੰਟ ਹੋਰ ਲੈ ਲਓ, ਇੱਕ ਤੁਹਾਨੂੰ ਗਿਫਟ ਦਿੰਦੇ ਆ। ਆ ਲਓ, ਠੀਕ ਆ, ਯਾਦ ਕਰਨਾ ਗਾਂ ਨੂੰ। ਔਰ ਪੁੱਤ
ਮੇਰਾ ਨਾਮ ਗੁਰਪ੍ਰੀਤ ਕੌਰ।
ਗੁਰਪ੍ਰੀਤ ਕੌਰ, ਕਿੱਥੋਂ ਆਏ ਹੋ?
ਹਾਂਜੀ, ਅਸੀਂ ਖੰਨੇ ਤੋਂ ਆਏ ਹਾਂ।
ਪੜ੍ਹਦੇ ਹੋ? ਕਿਹੜੀ ਕਲਾਸ 'ਚ?
ਹਾਂਜੀ, ਛੇਵੀਂ ਕਲਾਸ 'ਚ।
ਕਿਉਂ ਆਏ ਹੋ ਅੱਜ, ਕੀ ਹੈ ਇੱਥੇ?
ਅੱਜ ਇੱਥੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰੀ ਦਾ ਭੋਗ ਕਰਕੇ ਅਸੀਂ ਇੱਥੇ ਆਏ ਹਾਂ ਫਤਿਹਗੜ੍ਹ ਸਾਹਿਬ।
ਸ਼ਹੀਦੀ ਦਿਹਾੜੇ ਚੱਲਦੇ ਨੇ ਹਨਾ।
ਹਾਂਜੀ ਹਾਂਜੀ।
ਤੇ ਆਪਣੇ ਗੁਰੂ ਸਾਹਿਬ ਕਿੰਨੇ ਨੇ?
10 ਗੁਰੂ ਸਾਹਿਬਾਨ।
ਨਾਮ ਆਉਂਦੇ ਨੇ ਤੁਹਾਨੂੰ ਉਹਨਾਂ ਦੇ?
ਹਾਂਜੀ।
ਸੁਣਾਵੋਗੇ?
ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਕ੍ਰਿਸ਼ਨ ਜੀ, ਹਰਗੋਬਿੰਦ ਪਾਤਸ਼ਾਹ ਜੀ, ਸ਼੍ਰੀ ਗੁਰੂ ਹਰ ਰਾਏ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ,
ਹਰਗੋਬਿੰਦ ਪਾਤਸ਼ਾਹ, ਹਰਕ੍ਰਿਸ਼ਨ ਜੀ। ਠੀਕ। ਇਸ ਸਮੇਂ ਸਿੱਖਾਂ ਦੇ ਗੁਰੂ ਕੌਣ ਨੇ?
ਗੁਰੂ ਗ੍ਰੰਥ ਸਾਹਿਬ ਜੀ।
ਹਾਂਜੀ। ਤੇ ਉਰੇ ਪੁੱਤ ਜੋਤੀ ਸਰੂਪ ਗੁਰਦੁਆਰਾ ਸਾਹਿਬ ਆ ਸਾਹਮਣੇ, ਉੱਥੇ ਕੀ ਹੋਇਆ ਸੀ? ਇਹ ਕਿਉਂ ਇੱਥੇ ਗੁਰਦੁਆਰਾ ਸਾਹਿਬ?
ਸ਼ਹੀਦੀ ਸੰਸਕਾਰ ਕੀਤਾ।
ਸੰਸਕਾਰ ਹੋਇਆ ਸੀ। Very good. ਹੋਰ ਪੜ੍ਹਨਾ ਆ ਜੀਵਨ ਬਿਉਰਾ ਪੁੱਤ, ਇਹ 'ਚ ਸਾਰੇ ਗੁਰੂ, ਇਹ ਬਹੁਤ ਕੀਮਤੀ ਚੀਜ਼ ਆ, ਠੀਕ ਆ। ਤੇ ਇੱਕ ਦਿਨ ਹੋਰ ਗਿਫਟ ਦੇ ਦਈਏ ਫਿਰ। ਘਰੇ ਨਾਮ ਸਿਮਰਨ ਬਾਣੀ ਸੁਣਿਆ ਕਰੀ, ਠੀਕ ਆ। ਇਹ ਨਾ ਚਾਰਜ ਮੋਬਾਇਲ ਵਾਲੇ ਚਾਰਜ ਨਾਲ ਚਾਰਜ ਹੋ ਜਾਂਦਾ ਗਾ। ਤੇ ਉਹ ਤੋਂ ਬਾਅਦ ਚ ਨਾ ਬਾਣੀ ਆ ਪਿੱਛੇ ਲਿਖਿਆ ਹੋਇਆ, ਜਿਹੜਾ ਨੰਬਰ ਚਲਾਵੇਂਗਾ, ਆ ਦੇਖੋ, ਮੂਲ ਮੰਤਰ, ਦੁੱਖ ਭੰਜਣੀ ਸਾਹਿਬ, ਜਾਪ ਸਾਹਿਬ, ਜਪਜੀ ਸਾਹਿਬ, ਸਾਰਾ ਕੁਝ ਚੱਲੂਗਾ, ਠੀਕ ਆ। ਘਰੇ ਸਾਰਿਆਂ ਨੂੰ ਸੁਣਾਉਣਾ, ਆਪ ਵੀ ਸੁਣਨਾ।
Celebrate the music with Riponic.
ਜਿੰਨਾ ਨੰਬਰ ਦੱਬੇ ਉਹਨੇ ਦੀ ਬਾਣੀ ਹੈ ਨਾ ਬਾਬਾ, ਪਿੱਛੇ ਨੰਬਰ ਲਿਖਿਆ ਹੋਇਆ ਬਾਣੀ, ਜਿਹੜਾ ਨੰਬਰ ਦੇ ਉਹਨੇ ਬਾਣੀ।
ਉਹੀ ਚੱਲ ਪੈਣਾ, ਠੀਕ ਆ। ਆ ਪਿੱਛੇ ਲਿਖਿਆ ਹੋਇਆ ਠੀਕ ਹੈ, ਜ਼ਰੂਰ ਇਹ ਸੁਣਿਓ, ਠੀਕ ਹੈ ਜੀ। ਬਹੁਤ ਵਧੀਆ ਬੱਚੀ ਤੇ ਕਿਰਪਾ ਮਹਾਰਾਜ ਦੀ, ਹੋਰ ਇਹਨੂੰ ਜੋੜੋ ਨਾਲ ਹਨਾ, ਕਿਉਂਕਿ ਬੱਚਿਆਂ ਤੇ ਜ਼ਿਆਦੇ ਜੋ ਜ਼ਿੰਮੇਵਾਰੀ ਆ। ਬੱਚਾ ਇੱਕ ਸਿੱਖੂਗਾ, ਇੱਕ ਜਣੇ ਨੂੰ ਸਿਖਾਊਗਾ, ਵੱਧੋ ਵੱਧ ਇਹਨੇ ਪੂਰੇ ਪਰਿਵਾਰ ਨੂੰ, ਪੂਰੇ ਖਾਨਦਾਨ ਨੂੰ ਸਿਖਾ ਦੇਣਾ ਹੈਗਾ ਜੀ। Thank you.
Thank you ਜੀ।
ਤੇ
ਬਹੁਤ ਜ਼ਿਆਦਾ ਬਾਈ, ਵਧੀਆ, ਬਹੁਤ ਜ਼ਿਆਦਾ।
ਧੰਨਵਾਦ ਜੀ।
ਹਾਂ,
ਚਲੋ ਮਹਾਰਾਜ ਨੇ ਡਿਊਟੀ ਲਾਈ ਹੈ ਜੋ ਸੇਵਾ ਜੀ।
ਮੈਂ ਦੇਖਦਾ ਹੁੰਦਾ ਬਾਈ ਤੁਹਾਡਾ ਇੱਥੇ ਚੈਨਲ ਤੇ, ਜਿਹੜਾ ਆਹ ਤੁਸੀਂ ਜਿਵੇਂ ਕੋਈ ਭਿਖਾਰੀ ਆ।
Thank you. ਅੱਛਾ ਜੀ। ਭਿਖਾਰੀਆਂ ਨੇ ਉਹ ਬਹੁਤ ਉਹਨਾਂ ਨੇ ਮਾਹੌਲ ਖਰਾਬ ਕੀਤਾ ਹੋਇਆ ਜੀ।
ਹਾਂ, ਚਲੋ ਚੰਗਾ ਲੱਗਿਆ ਬਾਈ ਜੀ ਤੁਹਾਨੂੰ ਮਿਲ ਕੇ।
ਧੰਨਵਾਦ ਜੀ।
ਤੇ ਬੂਟ ਚੁੱਕ ਕੇ ਬਾਬਾ ਜੀ ਭੱਜ ਗਏ।